ਸਵੇਰੇ ਸਵੇਰੇ ਮੀਂਹ ਵਰਦੇ ਚ ਮੋਟਰਸਾਈਕਲ ਤੇ ਆ ਰਹੇ ਇੱਕ ਸ਼ੱਕੀ ਨੌਜਵਾਨ ਨੂੰ ਗੁਰਦਾਸਪੁਰ ਵਿੱਚ ਵੱਲੋਂ ਜਦ ਰੋਕਣ ਦਾ ਇਸ਼ਾਰਾ ਕੀਤਾ ਤਾਂ ਉਸ ਵੱਲੋਂ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ ਗਈ ਅਤੇ ਪੁਲਿਸ ਵੱਲੋਂ ਜਦ ਉਸ ਦਾ ਪਿੱਛਾ ਕੀਤਾ ਗਿਆ ਤਾਂ ਉਸ ਨੌਜਵਾਨ ਵੱਲੋਂ ਪੁਲਿਸ ਤੇ ਫਾਇਰਿੰਗ ਕੀਤੀ ਗਈ ਜਿਸ ਦੇ ਜਵਾਬ ਚ ਪੁਲਿਸ ਨੇ ਵੀ ਜਵਾਬੀ ਫਾਇਰਿੰਗ ਕੀਤੀ ਜਿਸ ਦੇ ਦੌਰਾਨ ਉਕਤ ਨੌਜਵਾਨ ਦੇ ਲੱਤ ਚ ਗੋਲੀ ਲੱਗਣ ਨਾਲ ਉਹ ਜ਼ਖਮੀ ਹੋ ਗਿਆ ਉਧਰ ਇਸ ਮਾਮਲੇ ਚ ਗੁਰਦਾਸਪੁਰ ਐਸਐਸਪੀ ਅਦਿੱਤਿਆ ਨੇ ਦੱਸਿਆ ਕਿ ਇਹ ਇਸ ਮਾਮਲੇ ਚ ਮੁੱਢਲੀ ਜਾਂਚ ਵਿੱਚ ਇਸ ਨੌਜਵਾਨ ਦੇ ਪਛਾਣ ਰਾਹੁਲ ਗਿਲ ਵਜੋਂ ਹੋਈ ਹੈ ਅਤੇ ਇਹ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਕਾਰਚ ਸੀ ਜਦਕਿ ਪੁਲਿਸ ਐਸਐਸਪੀ ਮੁਤਾਬਕ ਐਸੇ ਹੀ ਨੌਜਵਾਨ ਨੇ ਕੁਝ ਦਿਨ ਪਹਿਲਾਂ ਸ਼ਹਿਰ ਦੇ ਮਸ਼ਹੂਰ ਕੜੀਆਂ ਤੇ ਮੋਬਾਈਲ ਦੇ ਵਪਾਰੀ ਦੀ ਦੁਕਾਨ ਤੇ ਫਾਇਰਿੰਗ ਕਰਨ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਅਤੇ ਉਹਨਾਂ ਨੂੰ ਇਸ ਨੌਜਵਾਨ ਦੀ ਪਾਲ ਸੀ ਅਤੇ ਜਦਕਿ ਗੋਲੀ ਲੱਗਣ ਨਾਲ આરોપી ਰਾਹੁਲ ਜ਼ਖਮੀ ਹੈ ਜਿਸ ਨੂੰ ਪੁਲਿਸ ਵੱਲੋਂ ਹਸਪਤਾਲ ਵਿੱਚ ਇਲਾਜ ਲਈ ਦਾਖਲ ਕਰਵਾਇਆ ਗਿਆ ਹੈ ਅਤੇ ਪੁਲਿਸ ਦਾ ਕਹਿਣਾ ਹੈ ਕਿ ਇਸ ਗ੍ਰਿਫਤਾਰ ਨੌਜਵਾਨ ਨੂੰ ਅਗ ਪੋਸ਼ਗੀਸ਼ ਕੀਤੀ ਜਾਵੇਗੀ ਅਤੇ ਹੋਰ ਵੀ ਕਈ ਖੁਲਾਸੇ ਹੋਣ ਦੀ ਉਮੀਦ ਹੈ ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ 10 ਪੁਲਿਸ ਵੱਲੋਂ ਜਿਹੜਾ ਹੈਗਾ ਸ਼ਿਫਟੀ ਐਂਡ ਸਿਕਿਉਰਿਟੀ ਲਈ ਜਿਹੜਾ ਹੈਗਾ ਪੂਰੀ ਇਹਦੀ ਡੋਮਿਨੇਸ਼ਨ ਕੀ ਜਾ ਰਹੀ ਹੈ ਸਾਨੂੰ ਇੱਕ ਇਨਪੁਟ ਆਇਆ ਸੀਗਾ ਕਿ ਕੋਈ ਅਨ ਆਈਡੈਂਟੀਫਾਈਡ ਜਿਹੜਾ ਪਰਸਨ ਹੈ ਉਹ ਕੋਈ ਵਾਰਦਾਤ ਕਰ ਸਕਦਾ ਹੈਗਾ ਤੋਂ ਇਸ ਤੇ ਅਸੀਂ ਜਿਹੜਾ ਹੈਗਾ ਸਪੈਸੀਫਿਕ ਨਾਕੇ ਬੰਦੀ ਅਰਲੀ ਮਾਰਨਿੰਗ ਚੁੱਕੀ ਥੀ ਤੁਹਾਨੂੰ ਪਤਾ ਹੈਗਾ ਇਸ ਤੋਂ ਪਹਿਲਾਂ ਵੀ 9:00 ਅਰਲੀ ਮਾਰਨਿੰਗ ਚੇਕ ਪਾ ਦਿੱਤਾ ਚੁੱਕੀ ਜਦੋਂ ਅਸੀਂ ਮਾਰਨਿੰਗ ਦੇ ਵਿੱਚ ਨਾਕਾ ਲਾਇਆ ਤਾਂ ਸਾਡੇ ਐਸਐਚਓ ਸਿਟੀ ਹੰਕ ਵਾਲਾ ਬਾਈਪਾਸ ਤੇ ਮੱਕੇ ਤੇ ਸੀ ਐਂਡ ਉਹਨਾਂ ਨੇ ਜਦੋਂ ਉਹਨੂੰ ਇੱਕ ਪਲਸਰ ਬਾਈਕ ਵਿਦਆਉਟ ਨੰਬਰ ਪਲੇਟ ਐਂਡ ਚੇਸ ਟੱਕਰ ਆ ਰਹੀ ਸੀ ਐਂਡ ਜਦੋਂ ਉਹਨੂੰ ਵੋਕਿਆ ਨੇ ਭਜਾਇਆ ਦੌੜ ਕੇ ਆ ਜਿਹੜਾ ਤੁਹਾਡੇ ਸਾਰੇ ਜਿਹੜੇ ਹੈਗੇ ਆਲੇ-ਦੁਆਲੇ ਪਿੰਡਾਂ ਚ ਘੁੰਮ ਕੇ ਪਰ ਉਹ ਇਧਰ ਆਇਆ ਤਾਂ ਇੱਥੇ ਜਿਹੜਾ ਹੈਗਾ ਸਾਡੀ ਦੂਸਰੀ ਪਾਰਟੀ ਵੀ ਚੇਸ ਕਰਤੀ ਵੀ ਆ ਗਈ ਸੀ ਇਥੇ ਆ ਕੇ ਇਹਨੇ ਜਿਹੜਾ ਹੈਗਾ ਜਿਹੜੇ ਸਾਡੀ ਪੁਲਿਸ ਪਾਰਟੀ ਨੇ ਫਾਇਰ ਕੀਤਾ ਅਸੀਂ ਇਹਨਾਂ ਨੂੰ ਵਾਰਨ ਕੀਤਾ ਬੜਾ ਮੰਨਿਆ ਨਹੀਂ ਤਾਂ ਸੈਲਫ ਡਿਫੈਂਸ ਦੇ ਵਿੱਚ ਜਿਹੜਾ ਹੈ ਪੁਲਿਸ ਪਾਰਟੀ ਨੇ ਵੀ ਜਿਹੜਾ ਫਾਇਰ ਕੀਤਾ ਜਿਹੜੀ ਲਗ ਸ਼ਾਟ ਜਿਹੜੀ ਇੰਜਰੀ ਹੋਈ ਹੈ ਆ ਜਿਹੜਾ ਬੰਦਾ ਹੈ ਅਸੀਂ ਹਸਪੀਟਲ ਨਾਲ ਖਿਲਵਾਤਾ ਹੈ ਜਿਹੜਾ ਇਨੀਸ਼ੀਅਲ ਇਨਵੈਸਟੀਗੇਸ਼ਨ ਚ ਜਿਹੜਾ ਪਾਇਆ ਅਸੀਂ ਉਹਨੂੰ ਪੁੱਛਿਆ ਕਿ ਬਈ ਬੰਦਾ ਕੋਣ ਹੈ ਤਾਂ ਇਹਨੇ ਆਪਣਾ ਨਾਮ ਰਾਹੁਲ ਗਿੱਲ ਦੱਸਿਆ ਹੈ ਐਂਡ ਅ ਇਸੇ ਹੀ ਬੰਦੇ ਨੇ ਇੱਕ ਇੱਕ ਉਹ ਵਾਰਦਾਤ ਜਿਹੜੀ ਹੈਗੀ ਅੱਜ ਅੰਜਾਮ ਦੇਣੀ ਸੀ ਤੋਂ ਅਸੀਂ ਜਿਹੜੀ ਵਾਰਦਾਤ ਉਹਨੂੰ ਜਿਹੜਾ ਹੈਗਾ ਅ ਰਿਵੈਂਟ ਕਰ ਲਿਆ ਹੈਗਾ ਐਂਡ ਲੈਟ ਹੁਣ ਅਭੀ ਆਡੈਂਟੀਫਾਈ ਹੋਇਆ ਹੈ ਕਿ ਜਿਹੜਾ ਆ ਬੰਦਾ ਹੈਗਾ ਆ ਜਿਹੜੀ 17 ਤਾਰੀਖ ਨੂੰ ਜੋ ਪੰਜਾਬ ਪਾਚ ਕੰਪਨੀ ਦੇ ਵਿੱਚੋਂ ਗੋਲੀ ਚੱਲੀ ਹੈ ਉਸ ਵਾਰਦਾਤ ਤੇ ਵੀ ਇਹ ਬੰਦਾ ਸ਼ਾਮਿਲ ਸੀ ਬਾਕੀ ਹਾਂਜੀ ਕਿੱਥੇ ਗੋਲੀ ਵੱਜੀ ਇਹ ਲੱਗ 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 ਤੇ ਗੋਲੀ ਸ਼ਾਮਰ ਸੀ ਜਨੇ ਗੋਲੀ ਚਲਾਈ ਸੀ ਇਹਨੇ ਇਹਨੇ ਜੋ ਪਾਇਮਾ ਫਸਾਈ ਸੀ ਜਿਹੜਾ ਹੈਗਾ ਉਹਨਟਕ ਅਸੀਂ ਪੂਰਾ ਇਹਨਾਂ ਨੂੰ ਅੰਟਰਗੱਟਨੀ ਕਰ ਪਾਇਆ ਬਸ ਜਿੰਨਾ ਕਿ ਅਸੀਂ ਹਸਪਤਾਲ ਲ ਜਾਂਦੇ ਪੁੱਛਿਆ ਉਹਨਾਂ ਨੇ ਅਹੀ ਦੱਸਿਆ ਕਿ ਵੀ ਆ ਇਨਵੋਲਵ ਸੀ ਉਹਦੇ ਚ ਬਾਕੀ ਨਹੀਂ ਗੜੇ ਬਧਾਰ ਸੇ ਇੱਕ ਪਿਸਟਲ ਹੈ ਉਹ ਰਿਕਵਰ ਗੜਾ ਜਿਹੜਾ ਦੂਸਰਾ ਆਦਮੀ ਦੇ ਨਾਲ ਦੋ ਜਣੇ ਸੀ ਨਾ ਸਰ ਨਹੀਂ ਉਹ ਉਹ ਸਾਰੀ ਚੀਜ਼ਾਂ ਅਸੀਂ ਚੈੱਕ ਕਰਦੇ ਹਾਂ ਚਲੋ ਇੱਕੀ ਫਿਲਹਾਲ ਫਿਲਹਾਲ ਸਰ ਇਨ ਕੰਟਰੋਲ ਵਾਲੀ ਕਿਹੜੀ ਲੋਕੇਸ਼ਨ ਹੈ ਜੀ ਆ ਜੀ ਐਨਕਾਊਂਟਰ ਜਿੱਥੇ ਲੋਕੇਸ਼ਨ ਦੇਖੋ ਦੇਖੋ ਆ ਜਿਹੜੀ ਹੈ ਜੀ ਜਿਹੜਾ ਬਬਲੀ ਪਿੰਡ ਦੇ ਨੇੜੇ ਆ ਜਿਹੜਾ ਹੈਗਾ ਨਾਲਾ ਹੈਗਾ ਦਸੇ ਨੇ ਵਾਈਪਿੰਗ ਕਿਤੋਂ ਲੈਂਦਾ ਸੀ ਕਿਤੇ ਹਾਂਜੀ ਵਾਈਪਿੰਗ ਜਿਹੜਾ ਦੇਖੋ ਉਹ ਸਾਰੀ ਚੀਜ਼ਾਂ ਇਨਟੈਗ੍ਰੇਸ਼ਨ ਐਂਡ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਇੱਕ ਵਾਰ ਤੋਂ ਸਾਡਾ ਜਿਹੜਾ ਇਹੋ ਜੇ ਇਨਸੀਡੈਂਟ ਪ੍ਰਾਇਮਰੀ ਹੁੰਦਾ ਕਿ ਅਸੀਂ ਇਹਨਾਂ ਨੂੰ ਛੇਤੀ ਚੇਤੀ ਹਸਪੀਟਲ ਜਿਹੜਾ ਹੈਗਾ ਉਹ ਪਰਸ ਪੁਲਿਸ ਪਾਰਟੀ ਵੀ ਕਰਨੀ ਪਈ ਨਹੀਂ ਨਹੀਂ ਜੀ ਪੁਲਿਸ ਪਾਰਟੀ ਦੇ ਅਵਰਟ ਹੋ ਗਿਆ ਕਿਉਂਕਿ ਤੁਹਾਨੂੰ ਪਤਾ ਹੈਗਾ ਥੋੜਾ ਅਰਲੀ ਮਾਰਨਿੰਗ ਸੀ ਹਨੇਰਾ ਸੀ ਉਸ ਕਰਕੇ ਕਿੰਨੀਆਂ ਗੋਲੀਆਂ ਚੱਲੀਆਂ ਨੇ ਐਕਸਚੇਂਜ ਹੋਇਆ ਜਦੋਂ